ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਕਿ ਇੱਕ ਔਰਤ ਆ ਪਿੰਡ ਦੇ ਵਿੱਚ, ਜਿੱਦਾਂ ਇੱਕ ਔਰਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਨੈਣ। ਮਤਲਬ ਕਿਸੇ ਦੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤਾਂ ਉਸ ਪ੍ਰੋਗਰਾਮ ਦੇ ਜਿੰਨੇ ਵੀ ਆਪਾਂ ਕਰਨੇ ਹੁੰਦੇ ਆ, ਰਸਮ ਰਿਵਾਜ ਕਰਨੇ ਹੁੰਦੇ ਆ, ਤਾਂ ਉਹਨਾਂ ਨੂੰ ਮੈਨੇਜ ਕਰਨ ਲਈ ਆਪਾਂ ਪਿੰਡ ਦੇ ਵਿੱਚੋਂ ਇੱਕ ਬੁੜੀ ਰੱਖਦੇ ਆ, ਜਿਹਨੂੰ ਅਕਸਰ ਆਪਾਂ ਨੈਣ ਕਹਿੰਦੇ ਆ। ਤੇ ਉਹ ਔਰਤ ਆ ਜਿਹੜੀ ਉਹ ਪਿੰਡਾਂ ਦੇ ਵਿੱਚ ਜਿਹੜਾ ਮਤਲਬ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਹੁੰਦਾ ਉਸ ਪ੍ਰੋਗਰਾਮ ਤੇ ਵਾਰ-ਵਾਰ ਹਨਾ ਸੱਦਾ ਦੇਣ ਲਈ ਰੱਖੀ ਜਾਂਦੀ ਆ ਜਾਂ ਘਰ ਦੇ ਕੰਮ ਕਰਨ ਲਈ ਰੱਖੀ ਜਾਂਦੀ ਆ। ਕਿਸੇ ਦੇ ਵਿਆਹ ਹੁੰਦਾ ਪਿੰਡ ਦੇ ਵਿੱਚ ਜੈਲਦਾਰਾਂ ਦੇ, ਤੇ ਉਹ ਨੈਣ ਨੂੰ ਭੇਜਦੇ ਆ ਕਿ ਤੂੰ ਘਰਾਂ ਦੇ ਵਿੱਚ ਕਿਹਾ ਵੀ ਅੱਜ ਆਪਾਂ ਕੋਈ ਰਸਮ ਕਰਨੀ ਹੈਗੀ, ਵੀ ਇੰਨੇ ਵਜੇ ਸਾਰੇ ਆ ਜਾਣ। ਤੇ ਉਹ ਜਿਹੜੀ ਨੈਣ ਆ ਉਹ ਘਰ ਘਰ ਜਾਂਦੀ ਆ, ਘਰ ਘਰ ਜਾਂਦੀ ਉਹ ਸਾਰਿਆਂ ਨੂੰ ਕਹਿੰਦੀ ਆ ਕਿ ਜੈਲਦਾਰਾਂ ਦੇ ਵਿਆਹ ਗਾ, ਵੀ ਵੈਸੇ ਤਾਂ ਤੁਹਾਨੂੰ ਵਿਆਹ ਦਾ ਸੱਦਾ ਆਇਆ ਹੀ ਆ, ਵੀ ਅੱਜ ਕੁੜੀ ਨੂੰ ਮਹਿੰਦੀ ਲੱਗਣੀ ਆ ਹਨਾ, ਵੀ ਤੁਸੀਂ ਸਾਰਿਆਂ ਨੇ ਆਉਣਾ। ਚਲੋ ਸੱਦਾ ਦਿੰਦੀ ਦਿੰਦੀ ਉਹ ਇੱਕ ਘਰੇ ਜਾਂਦੀ ਆ। ਉਸ ਘਰ ਦੀ ਔਰਤ ਨਾਲ ਉਹਦੀ ਵਾਹਵਾ ਬਣਦੀ ਹੁੰਦੀ ਆ ਤੇ ਉਹਨੂੰ ਕਹਿ ਦਿੰਦੀ ਆ ਕਿ ਜੀਤੋ ਤਾਈ, ਮੈਂ ਤੈਨੂੰ ਸੱਦਾ ਦੇਣ ਆਈ ਆ, ਜੈਲਦਾਰਾਂ ਦੀ ਕੁੜੀ ਦਾ ਵਿਆਹ ਗਾ, ਅੱਜ ਮਹਿੰਦੀ ਲੱਗਣੀ ਆ। ਉਹ ਕਹਿੰਦੀ ਕੁੜੇ ਠੀਕ ਆ, ਮਹਿੰਦੀ ਤਾਂ ਲੱਗਣੀ ਆ, ਆ ਜਾ ਬਹਿ ਜਾ, ਚਾਹ ਪੀ ਜਾ। ਕਹਿੰਦੀ ਮੈਂ ਵੈਸੇ ਚਾਹ ਤਾਂ ਮੇਰਾ ਜੀ ਕਰਦਾ ਪੀਣ ਨੂੰ, ਪਰ ਜੈਲਦਾਰਾਂ ਦੀ ਬੁੜੀ ਥੋੜ੍ਹੀ ਜਿਹੀ ਅੜਬ ਆ, ਉਹਨੇ ਮੈਨੂੰ ਕਹਿਣਾ ਵੀ ਤੂੰ ਬਾਹਲਾ ਟਾਈਮ ਲਾਇਆ ਈ। ਕਹਿੰਦੀ ਮੈਨੂੰ ਬਾਹਲੇ ਘਰਾਂ ਦੇ ਮੈਂ ਜਾ ਕੇ ਆਈ ਹਾਂ, ਥੱਕ ਗਈ। ਉਹ ਕਹਿੰਦੀ ਚੱਲ ਕੋਈ ਨਾ, ਫਿਰ ਜੈਲਦਾਰਾਂ ਦੀ ਬੁੜੀ ਕਿਹੜਾ ਤੇਰੇ ਪਿੱਛੇ ਫਿਰਦੀ ਆ, ਆ ਜਾ ਬਹਿ ਜਾ। ਚੱਲ ਉਹ ਜਿਹੜੀ ਜਿਹਦੇ ਕੋਲ ਬੈਠੀ ਹੁੰਦੀ ਆ ਉਹ ਜੀਤੋ ਤਾਈ ਕੋਲ, ਉਹਦੀ ਉਹ ਆਪਣੀ ਪੋਤੀ ਨੂੰ ਕਹਿੰਦੀ ਆ ਜੀਤੋ ਵੀ ਕੁੜੇ ਸਿਮਰੀ ਚਾਹ ਬਣਾ ਲਿਆ, ਤੇਰੀ ਤਾਈ ਆਈ ਹੈਗੀ, ਇਹਨੂੰ ਚਾਹ ਪਿਆ ਦੇ। ਤੇ ਚਲੋ ਉਹ ਚਾਹ ਬਣਾਉਣ ਜਾਂਦੀ ਆ ਕੁੜੀ, ਤੇ ਕੁੜੀ ਨਾ ਰਸੋਈ 'ਚ ਖੜੀ ਚਾਹ ਬਣਾਈ ਜਾਂਦੀ ਹੁੰਦੀ ਆ ਤੇ ਉਹਦੇ ਕੰਨ ਦੇ ਵਿੱਚ ਇੱਕ ਗੱਲ ਪੈਂਦੀ ਆ। ਜਿਹੜੀ ਉਹ ਨੈਣ ਆਈ ਹੁੰਦੀ ਆ ਉਹਦਾ ਨਾਂ ਸੀਤੋ ਹੁੰਦਾ। ਸੀਤੋ ਕਹਿੰਦੀ ਆ ਕਿ ਤਾਈ ਤੈਨੂੰ ਪਤਾ ਫਲਾਨੇ ਫੌਜੀ ਦੀ ਧੀ ਕਿਸੇ ਮੁੰਡੇ ਨਾਲ ਭੱਜ ਗਈ, ਉਹਦੀ ਛੋਟੀ ਕੁੜੀ ਆ ਜਿਹੜੀ। ਤੇ ਉਹ ਕਹਿੰਦੀ ਹੈਂ ਸੱਚੀ ਕੁੜੇ? ਉਹ ਕਹਿੰਦੀ ਹਾਂ ਹੋਰ, ਮੈਂ ਤਾਂ ਕਹਿੰਦੀ ਅੱਜ ਗਈ ਸੀ ਕਈ ਘਰਾਂ ਦੇ ਕਹਿਣ, ਮੈਨੂੰ ਤਾਂ ਕਹਿੰਦੀ ਦੋ ਤਿੰਨ ਘਰਾਂ ਵਾਲੀਆਂ ਬੁੜੀਆਂ ਨੇ ਦੱਸਿਆ। ਉਹ ਕਹਿੰਦੀ ਤੂੰ ਮੈਨੂੰ ਲੱਗਦਾ ਪਿੰਡ ਦੀਆਂ ਖਬਰਾਂ ਇੱਧਰੋਂ ਉੱਧਰ ਹੀ ਕਰਦੀ ਰਹਿਣੀ ਆ, ਆਈ ਤਾਂ ਤੂੰ ਵਿਆਹ ਨੂੰ ਸੱਦਾ ਦੇਣਾ, ਖਬਰ ਤੂੰ ਕੀ ਲੈ ਆਈ? ਤਾਈ ਮੈਂ ਤਾਂ ਤੈਨੂੰ ਤਾਂ ਦੱਸਦੀ ਆ, ਤੇਰੀ ਪੋਤੀ ਮੁਟਿਆਰ ਜਵਾਨ ਆ, ਬਾਹਰ ਪੜ੍ਹਨ ਜਾਂਦੀ ਆ, ਉਹ ਵੀ ਐਂ ਪੜ੍ਹਨ ਜਾਂਦੀ ਸੀ, ਮਾਸਟਰੀ ਦਾ ਕੋਰਸ ਕਰਦੀ ਸੀ, ਬਾਹਰ ਦੀ ਬਾਹਰ ਹੀ ਭੱਜ ਗਈ ਕਿਸੇ ਮੁੰਡੇ ਨਾਲ। ਇਹ ਗੱਲ ਸੁਣ ਕੇ ਸਿਮਰੀ ਚਾਹ ਬਣਾਉਂਦੀ ਬਣਾਉਂਦੀ ਗੈਸ ਸਿਮ ਤੇ ਕਰਕੇ ਬਾਹਰ ਆ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਤਾਈ ਕੀ ਕਿਹਦੀ ਗੱਲ ਕਰਦੀ ਆ ਸੀਤੋ ਤਾਈ? ਉਹ ਕਹਿੰਦੀ ਤੂੰ ਨਿਆਣੀ ਆ ਕੁੜੇ ਕੁੜੀਏ, ਇਹੋ ਜਿਹੀਆਂ ਗੱਲਾਂ ਤੋਂ ਤੂੰ ਕੀ ਲੈਣਾ, ਚੱਲ ਜੇ ਤੂੰ ਘੁੱਟ ਚਾਹ ਦੀ ਪਿਆਉਣੀ ਆ ਤਾਂ ਪਿਆ ਦੇ, ਨਹੀਂ ਮੈਂ ਜਾਨੀ ਆ।
ਤਾਂ ਸਿਮਰੀ ਦੀ ਦਾਦੀ ਕਹਿੰਦੀ, ਤੈਨੂੰ ਬੜਾ ਗੱਲਾਂ ਦਾ ਚਸਕਾ ਗਾ, ਕੰਮ ਕਰਦੀ ਕਰਦੀ ਛੱਡ ਕੇ ਭੱਜੀ ਆਈ, ਤੂੰ ਕੀ ਲੈਣਾ ਸਾਡੀਆਂ ਗੱਲਾਂ ਤੋਂ? ਉਹ ਕਹਿੰਦੀ, ਨਹੀਂ ਦਾਦੀ, ਮੈਂ ਤਾਂ ਗੱਲ ਸੁਣਨੀ ਆ। ਊਂ ਤਾਂ ਕਹਿੰਦੀ ਮੈਨੂੰ ਸੁਣ ਗਈ ਗੱਲ, ਪਰ ਮੈਨੂੰ ਸਾਰੀ ਗੱਲ ਦੱਸੋ। ਤੂੰ ਕੀ ਸੁਣਨਾ ਕਹਿੰਦੀ, ਉਹ ਫਲਾਨਿਆਂ ਦੀ ਫੌਜੀ ਦੀ ਕੁੜੀ ਸੀਗੀ, ਬਾਹਰ ਦੀ ਬਾਹਰ ਜਾ ਕੇ ਵਿਆਹ ਕਰਾ ਲਿਆ। ਉਹ ਕਹਿੰਦੀ ਵੀ ਮਨ ਦੇ ਵਿੱਚ ਸੋਚਦੀ ਆ ਵੀ ਐਂ ਤਾਂ ਨਹੀਂ ਹੋ ਸਕਦਾ ਵੀ ਉਹ ਲਵ ਮੈਰਿਜ ਉਹ ਵੀ ਭੱਜ ਕੇ ਇਸ ਤਰ੍ਹਾਂ ਨਹੀਂ ਕਰਾ ਸਕਦੀ, ਕਿਉਂਕਿ ਉਹ ਉਸ ਕੁੜੀ ਨੂੰ ਚੰਗੀ ਤਰ੍ਹਾਂ ਜਾਣਦੀ ਹੁੰਦੀ ਆ, ਉਹ ਤੋਂ ਇੱਕ ਕਲਾਸ ਅੱਗੇ ਹੁੰਦੀ ਆ। ਚਲੋ ਉਹ ਚਾਹ ਬਣਾਉਣ ਚਲੀ ਜਾਂਦੀ ਆ ਸੋਚਦੀ ਸੋਚਦੀ, ਤੇ ਉਹਨੂੰ ਫਿਕਰ ਲੱਗ ਜਾਂਦਾ। ਚਾਹ ਬਣਾ ਕੇ ਉਹ ਆਪਣੀ ਦਾਦੀ ਨੂੰ ਤੇ ਉਹ ਸੀਤੋ ਤਾਈ ਨੂੰ ਦੇ ਜਾਂਦੀ ਆ, ਤੇ ਉਹਦੇ ਮਨ ਦੇ ਵਿੱਚ ਬੜੇ ਸਵਾਲ ਉੱਠਦੇ ਨੇ ਤੇ ਉਹ ਸੋਚਦੀ ਹੈ ਵੀ ਇਹ ਕੀ ਗੱਲ ਹੋ ਗਈ, ਪਰ ਉਹ ਕੁਛ ਕਹਿੰਦੀ ਨਹੀਂ। ਅਸਲ ਦੇ ਵਿੱਚ ਸਿਮਰੀ ਆ ਜਿਹੜੀ, ਉਹ ਇਹ ਸੋਚਦੀ ਆ ਵੀ ਜਿਹੜੀ ਕੁੜੀ ਦੀ ਇਹ ਗੱਲ ਕਰ ਰਹੀ ਆ ਪ੍ਰੀਤ ਦੀ, ਵੀ ਉਹਦਾ ਤਾਂ ਮੈਂ ਕਦੇ ਇਦਾਂ ਸੁਣਿਆ ਨਹੀਂ ਸੀ। ਪ੍ਰੀਤ ਦੀ ਜਿਹੜੀ ਵੱਡੀ ਭੈਣ ਸੀ, ਉਹ ਹੈਗੀ ਸੀ ਥੋੜ੍ਹੀ ਜਿਹੀ ਇਸ ਟਾਈਪ ਦੀ ਕੁੜੀ। ਕਾਲਜ ਦੇ ਵਿੱਚ ਉਹ ਬਹੁਤ ਹੀ ਓਪਨ ਰਹਿੰਦੀ ਸੀ। ਉਹ ਜਾਂਦੀ ਕਿਸੇ ਹੋਰ ਮੁੰਡੇ ਨਾਲ ਸੀ, ਫੋਨ 'ਚ ਪੈਸੇ ਕਿਸੇ ਹੋਰ ਮੁੰਡੇ ਤੋਂ ਪਵਾਉਂਦੀ ਸੀ, ਲੱਡੂ ਕਿਸੇ ਹੋਰ ਤੋਂ ਲੈ ਕੇ ਖਾਂਦੀ ਸੀ, ਕੌਫੀ ਕਿਸੇ ਹੋਰ ਤੋਂ ਪੀਂਦੀ ਸੀ। ਉਹਦੇ ਮਤਲਬ ਅਲੱਗ-ਅਲੱਗ ਮੁੰਡਿਆਂ ਨਾਲ ਇਸ ਤਰ੍ਹਾਂ ਰਿਸ਼ਤੇ ਬਣਾਏ ਹੋਏ ਸੀ ਤੇ ਉਹਨੂੰ ਮਤਲਬ ਕਾਲਜ ਦੀਆਂ ਕੁੜੀਆਂ ਜਿਹੜੀਆਂ ਜਾਂ ਸਟਾਫ ਆ ਜ਼ਿਆਦਾ ਪਸੰਦ ਨਹੀਂ ਕਰਦਾ ਸੀ ਉਹਦੀ ਇਸ ਗੱਲ ਨੂੰ। ਤੇ ਉਹ ਕੁੜੀ ਦਾ ਜਦੋਂ ਵਿਆਹ ਕੀਤਾ, ਘਰਦਿਆਂ ਨੇ ਕਿਹਾ ਕਿ ਤੇਰੇ ਵਾਸਤੇ ਮੁੰਡਾ ਲੱਭਿਆ, ਤੇ ਉਹ ਕਹਿੰਦੀ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ। ਚਲੋ ਉਹਦੀ ਕਿਸੇ ਹੋਰ ਮੁੰਡੇ ਨਾਲ ਦੋਸਤੀ ਹੋ ਜਾਂਦੀ ਆ। ਜਿਹੜਾ ਉਹ ਮੁੰਡਾ ਹੁੰਦਾ, ਉਹ ਇਸ ਕੁੜੀ ਨੂੰ ਪਸੰਦ ਕਰਦਾ ਹੁੰਦਾ, ਦਿਲੋਂ ਚਾਹੁੰਦਾ ਹੁੰਦਾ, ਤੇ ਉਹ ਇਹਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ। ਉਹ ਆਪਦੇ ਘਰੇ ਗੱਲ ਕਰਦਾ ਵੀ ਮੈਂ ਤਾਂ ਫੌਜੀ ਦੀ ਧੀ ਨਾਲ ਵਿਆਹ ਕਰਾਉਣਾ ਗਾ। ਤਾਂ ਉਹਨਾਂ ਦੇ ਘਰ ਦੇ ਕਹਿੰਦੇ ਵੀ ਉਹਨਾਂ ਦੀ ਜਾਤ ਹੋਰ ਆ, ਆਪਣੀ ਜਾਤ ਹੋਰ ਆ, ਤੁਹਾਡਾ ਵਿਆਹ ਨਹੀਂ ਹੋ ਸਕਦਾ। ਤੇ ਉਹ ਮੁੰਡਾ ਉਸ ਕੁੜੀ ਲਈ ਆਪਣਾ ਘਰ ਛੱਡ ਦਿੰਦਾ। ਤੇ ਜਦੋਂ ਉਹ ਇਹਦੇ ਕੋਲ ਆਉਂਦਾ ਗਾ, ਰਿੰਪੀ ਕੋਲ, ਰਿੰਪੀ ਨੂੰ ਕਹਿੰਦਾ, ਰਿੰਪੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਵੀ ਚੱਲ ਆਪਾਂ ਜ਼ਿੰਦਗੀ ਵਸਾਈਏ, ਵੀ ਮੈਂ ਆਪਣਾ ਘਰ-ਬਾਰ ਛੱਡਤਾ। ਤਾਂ ਰਿੰਪੀ ਅੱਗੋਂ ਕਹਿੰਦੀ ਕਿ ਇੰਨਾ ਜਜ਼ਬਾਤੀ ਹੋਣ ਨੂੰ ਤੈਨੂੰ ਕਿਹਨੇ ਕਿਹਾ ਸੀ? ਮੈਂ ਤੈਨੂੰ ਕਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਣਾ? ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਂਦੀ, ਵਿਆਹ ਤਾਂ ਮੈਂ ਉੱਥੇ ਹੀ ਕਰਾਊਂ ਜਿੱਥੇ ਮੇਰੇ ਘਰ ਦੇ ਕਰਨਗੇ। ਤੇਰੇ ਨਾਲ ਤਾਂ ਚਾਰ ਦਿਨਾਂ ਦੀਆਂ ਹਾਸੀਆਂ ਖੇਡੀਆਂ ਨੇ। ਮਤਲਬ ਬਾਹਰ ਉਹਦਾ ਕਰੈਕਟਰ ਇੰਨਾ ਭੈੜਾ ਸੀ ਤੇ ਪਿੰਡ ਦੇ ਵਿੱਚ ਲੋਕ ਉਹਨੂੰ ਸਿਆਣੀ ਸਮਝਦੇ ਸੀ। ਅਸਲ ਦੇ ਵਿੱਚ ਕਈ ਕੁੜੀਆਂ ਦੀਆਂ ਗੱਲਾਂ ਇਸ ਤਰ੍ਹਾਂ ਹੁੰਦੀਆਂ ਵੀ ਜੇ ਕੋਈ ਕੁੜੀ ਆਪਣੇ ਹੱਕ ਲਈ ਬੋਲਦੀ ਹੈ, ਜੇ ਉਹ ਐਂ ਕਹਦੇ ਵੀ ਮੈਨੂੰ ਵਿਆਹ ਲਈ ਮੁੰਡਾ ਪਸੰਦ ਆ, ਤਾਂ ਸਮਾਜ ਦੀਆਂ ਨਜ਼ਰਾਂ 'ਚ ਉਹ ਮਾੜੀ ਹੋ ਜਾਂਦੀ ਆ। ਤੇ ਵੈਸੇ ਕੁੜੀਆਂ ਭਾਵੇਂ ਬਾਹਰ ਜਿੰਨੀਆਂ ਮਰਜ਼ੀ ਗਲਤੀਆਂ ਕਰੇ ਆਉਣ, ਤੇ ਵਿਆਹ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਕਰਾਉਂਦੀ ਆ, ਤਾਂ ਉਹਨੂੰ ਚੰਗਾ ਸਮਝਿਆ ਜਾਂਦਾ। ਰਿੰਪੀ ਨੇ ਉਸ ਮੁੰਡੇ ਨੂੰ ਜਵਾਬ ਦਿੱਤਾ ਤੇ ਉਹ ਮੁੰਡੇ ਨੇ ਘਰ ਬਾਰ ਉਹਦੇ ਲਈ ਛੱਡਤਾ ਸੀ, ਪਰ ਐਂਡ ਤੇ ਜਾ ਕੇ ਉਹਨੇ ਸੁਸਾਈਡ ਕਰ ਲਿਆ ਸੀ, ਕਿਉਂਕਿ ਉਹ ਰਿੰਪੀ ਨੂੰ ਸੀਰੀਅਸ ਲੈ ਬੈਠਾ ਸੀ। ਪਰ ਰਿੰਪੀ ਦਾ ਕੋਈ ਉਹਦੇ ਵੱਲ ਝੁਕਾਅ ਨਹੀਂ ਸੀ, ਕੋਈ ਉਹਨੂੰ ਲੈ ਕੇ ਉਹ ਸੀਰੀਅਸ ਨਹੀਂ ਸੀ। ਰਿੰਪੀ ਦੇ ਘਰਦਿਆਂ ਨੇ ਜਿੱਥੇ ਉਹਦਾ ਵਿਆਹ ਕੀਤਾ, ਉਹਨੇ ਚੁੱਪਚਾਪ ਵਿਆਹ ਕਰਵਾ ਲਿਆ ਤੇ ਸਾਰੇ ਪਿੰਡ ਦੇ ਵਿੱਚ ਇਹੀ ਚਰਚਾ ਹੋਈ ਕਿ ਫੌਜੀ ਦੀ ਵੱਡੀ ਧੀ ਰਿੰਪੀ ਤਾਂ ਬਹੁਤ ਸਿਆਣੀ ਆ, ਇੰਨਾ ਪੜ੍ਹ ਲਿਖ ਗਈ, ਕੋਈ ਲਾਂਭਾ ਨਹੀਂ ਆਇਆ ਕਦੇ।
ਸਿਮਰੀ ਇਹ ਸੋਚਦੀ ਆ ਵੀ ਜਿਹੜੀ ਕੁੜੀ ਨੇ ਇੰਨਾ ਹਨਾ ਕਾਲਜ ਦੇ ਵਿੱਚ ਆਪਣਾ ਜਿਹੜਾ ਕਹਿ ਲਓ ਕਰੈਕਟਰ ਆ ਮਾੜਾ ਕੀਤਾ ਹੋਇਆ ਸੀ, ਵੀ ਉਹਦੀਆਂ ਤਾਂ ਲੋਕਾਂ ਨੇ ਗੱਲਾਂ ਨਹੀਂ ਕੀਤੀਆਂ, ਵੀ ਛੋਟੀ ਦੀ ਗੱਲ ਕੀਤੀ, ਕੀ ਗੱਲ ਹੋ ਗਈ? ਉਹ ਸੋਚਦੀ ਆ ਵੀ ਮੈਂ ਪਤਾ ਜ਼ਰੂਰ ਕਰੂੰਗੀ। ਚਲੋ ਜਿਹੜੀ ਸੀਤੋ ਹੁੰਦੀ ਆ, ਉਹ ਗੱਲ ਕਹਿ ਕੇ ਤੇ ਜੀਤੋ ਨੂੰ ਦੁਬਾਰਾ ਕਹਿੰਦੀ ਆ ਕਿ ਤੁਸੀਂ ਆ ਜਿਓ ਸ਼ਾਮ ਨੂੰ ਮਹਿੰਦੀ ਤੇ, ਤੇ ਨਾਲੇ ਕੁੜੀ ਨੂੰ ਲਿਆਈ। ਚਲੋ ਸ਼ਾਮ ਨੂੰ ਮਹਿੰਦੀ ਦੀ ਤਿਆਰੀ ਹੁੰਦੀ ਆ ਹਨਾ ਜੈਲਦਾਰਾਂ ਦੇ ਘਰੇ। ਜਿਹੜੀ ਇਹ ਕੁੜੀ ਹੈਗੀ ਸਿਮਰੀ ਤੇ ਇਹਦੀ ਦਾਦੀ ਮਹਿੰਦੀ ਤੇ ਜਾਂਦੀਆਂ, ਹੋਰ ਵੀ ਪਿੰਡ ਦੀਆਂ ਬਹੁਤ ਔਰਤਾਂ ਆਈਆਂ ਹੁੰਦੀਆਂ। ਉੱਥੇ ਔਰਤਾਂ ਦੀ ਚਰਚਾ ਦਾ ਵਿਸ਼ਾ ਇਹੀ ਹੁੰਦਾ ਵੀ ਫੌਜੀ ਦੀ ਛੋਟੀ ਕੁੜੀ ਪ੍ਰੀਤ ਨੇ ਜਿਹੜੀ ਭੱਜ ਕੇ ਵਿਆਹ ਕਰਵਾ ਲਿਆ। ਤੇ ਹੁਣ ਸਿਮਰੀ ਆ ਇਹ ਔਰਤਾਂ ਨੂੰ ਪੁੱਛਦੀ ਆ ਹਨਾ, ਪਰ ਔਰਤਾਂ ਨੇ ਇੱਕੋ ਹੀ ਗੱਲ ਕੀਤੀ ਹੋਈ ਸੀ ਵੀ ਇਹ ਤਾਂ ਬਹੁਤ ਮਾੜਾ ਕੀਤਾ। ਹੁਣ ਸਿਮਰੀ ਸੋਚਦੀ ਆ ਵੀ ਮੈਨੂੰ ਕਿਹਨੇ ਕੁਛ ਦੱਸਣਾ। ਚਲੋ ਐਸੇ ਤਰ੍ਹਾਂ ਹੀ ਸਾਰੀਆਂ ਹਨਾ ਵਿਆਹ ਦੀਆਂ ਰਸਮਾਂ ਹੁੰਦੀਆਂ ਤੇ ਮਹਿੰਦੀ ਮੁੰਦੀ ਤੋਂ ਬਾਅਦ ਉਹ ਆ ਜਾਂਦੀਆਂ ਘਰੇ। ਘਰੇ ਆਉਣ ਤੋਂ ਬਾਅਦ ਅਗਲੇ ਦਿਨ ਜਿਹੜੀ ਸਿਮਰੀ ਦੀ ਦਾਦੀ ਹੁੰਦੀ ਆ, ਉਹ ਸਿਮਰੀ ਦੇ ਪਿਓ ਨੂੰ ਕਹਿੰਦੀ ਆ ਕਿ ਪੁੱਤ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਹ ਕਹਿੰਦਾ ਵੀ ਹਾਂ ਬੇਬੇ ਦੱਸ। ਆਪਣੀ ਸਿਮਰੀ ਵਾਸਤੇ ਨਾ ਤੇਰੀ ਭੈਣ ਨੇ ਰਿਸ਼ਤੇ ਦੀ ਦੱਸ ਪਾਈ ਸੀ, ਤੂੰ ਤੇਰੀ ਭੈਣ ਨੂੰ ਫੋਨ ਕਰ ਤੇ ਰਿਸ਼ਤੇ ਵਾਲਿਆਂ ਨੂੰ ਬੁਲਾ। ਤੇ ਉਹ ਕਹਿੰਦਾ ਕਿ ਹਾਂ ਬੇਬੇ, ਵੈਸੇ ਤਾਂ ਮੈਂ ਬੁਲਾ ਲੈਣਾ, ਪਰ ਤੈਨੂੰ ਐਡੀ ਕਾਹਲੀ ਕੀ ਹੋ ਗਈ ਸਿਮਰੀ ਦੇ ਰਿਸ਼ਤੇ ਦੀ? ਹਜੇ ਤਾਂ ਸਿਮਰੀ ਪੜ੍ਹਦੀ ਐ, ਇਹਨੂੰ ਪੜ੍ਹ ਲੈਣ ਦੇ। ਨਾ ਬੇ ਪੁੱਤ, ਆਪਾਂ ਨਹੀਂ ਪੜ੍ਹਾਉਣੀ, ਤੈਨੂੰ ਪਤਾ ਨਹੀਂ ਫੌਜੀ ਦੀ ਧੀ ਨੇ ਕੀ ਚੰਨ ਚਾੜਿਆ। ਉਹ ਕਹਿੰਦਾ ਬੇਬੇ, ਹੁਣ ਐਂ ਤਾਂ ਬਹੁਤ ਕੁੜੀਆਂ ਬਾਹਰ ਜਾ ਕੇ ਬਹੁਤ ਕੁਛ ਕਰ ਆਉਂਦੀਆਂ ਨੇ, ਵੀ ਆਪਣੀ ਕੁੜੀ ਤਾਂ ਸਿੱਧੀ ਕਾਲਜ ਜਾਂਦੀ ਆ ਤੇ ਕਾਲਜ ਤੋਂ ਆਉਂਦੀ ਆ, ਵੀ ਤੈਨੂੰ ਕੀ ਡਰ ਪੈ ਗਿਆ? ਦੇਖ ਪੁੱਤ, ਮੈਂ ਕੋਈ ਐਵੇਂ ਝਾਟਾ ਚਿੱਟਾ ਨਹੀਂ ਕੀਤਾ ਹੈਗਾ, ਤਜਰਬੇ ਹੁੰਦੇ ਆ, ਮਗਰੋਂ ਤੂੰ ਕੱਲ੍ਹ ਨੂੰ ਗੱਲ ਨੂੰ ਪਛਤਾਏਗਾ, ਹੁਣੀ ਲਗਾਮ ਲਾ ਲਾ, ਆਪਾਂ ਨਹੀਂ ਕੁੜੀ ਪੜ੍ਹਾਉਣੀ। ਇਹ ਗੱਲ ਸੁਣ ਕੇ ਸਿਮਰੀ ਲੋਹੀ ਲਾਖੀ ਹੋਈ ਬਾਹਰ ਆਉਂਦੀ ਹੈ ਤੇ ਆਪਦੀ ਦਾਦੀ ਨੂੰ ਕਹਿੰਦੀ ਹੈ ਕਿ ਦਾਦੀ, ਤੂੰ ਇਹ ਕਿਵੇਂ ਸੋਚ ਲਿਆ ਵੀ ਜੇ ਫੌਜੀ ਦੀ ਧੀ ਨੇ ਵਿਆਹ ਕਰਾ ਲਿਆ ਤੇ ਮੈਂ ਵੀ ਕਰਾ ਲੂੰ? ਵੀ ਕਿਉਂ ਤੂੰ ਮੇਰੀ ਜ਼ਿੰਦਗੀ ਰੋਲਦੀ ਆ? ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ, ਮੈਂ ਨਹੀਂ ਕਰਾਉਂਦੀ ਕਿਸੇ ਨਾਲ ਵਿਆਹ। ਉਹ ਕਹਿੰਦੀ ਕਿ ਤੈਨੂੰ ਨਾ ਸਾਡੀ ਗੱਲ 'ਚ ਬੋਲਣ ਦੀ ਲੋੜ ਨਹੀਂ, ਅਸੀਂ ਮਾਂ ਪੁੱਤਾਂ ਨੇ ਫੈਸਲਾ ਕਰਨਾ। ਤੇਰੇ ਪੰਜ ਭੂਆ ਸੀ ਤੇ ਮੈਂ ਜਿੱਥੇ ਵਿਆਹਤੀਆਂ ਸੀ ਉਹਨਾਂ ਨੇ ਚੁੱਪ ਕਰਕੇ ਵਿਆਹ ਕਰਾ ਲਿਆ ਸੀ, ਤੂੰ ਕੋਈ ਬਾਹਲਾ ਨਹੀਂ ਹੈਗੀ ਇਸ ਘਰ ਨੂੰ ਜੰਮੀ, ਚੁੱਪ ਕਰ। ਚਲੋ ਸਿਮਰੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹਦਾ ਪਿਓ ਉਹਨੂੰ ਚੁੱਪ ਕਰਾਉਂਦਾ ਤੇ ਉਹਨੂੰ ਇਸ਼ਾਰਾ ਕਰਦਾ ਵੀ ਕੋਈ ਗੱਲ ਨਹੀਂ, ਮੈਂ ਬੇਬੇ ਨੂੰ ਆਪੇ ਸਮਝਾ ਲੂੰ। ਉਹ ਕਹਿੰਦਾ ਵੀ ਦੇਖ ਮਾਂ, ਜੇ ਕਹਿੰਦੇ ਆ ਵੀ ਕਿਸੇ ਨੇ ਵਿਗੜਨਾ ਤੇ ਉਹ ਵਿਆਹਿਆ ਵਰਿਆ ਧੀ ਪੁੱਤ ਵੀ ਵਿਗੜ ਜਾਂਦਾ, ਆਪਣੀ ਸਿਮਰੀ ਇਦਾਂ ਦੀ ਨਹੀਂ ਹੈਗੀ, ਸਿਆਣੀ ਆ, ਪਰ ਫਿਰ ਵੀ ਚੱਲ ਕੋਈ ਨਾ, ਆਪਾਂ ਰਿਸ਼ਤਾ ਵੇਖ ਲਾਂਗੇ। ਚਲੋ ਸਿਮਰੀ ਆ ਜਿਹੜੀ ਉਹ ਅਗਲੇ ਦਿਨ ਕਾਲਜ ਜਾਂਦੀ ਆ ਤਾਂ ਉਹਦੀ ਦਾਦੀ ਉਹਨੂੰ ਕੋਲ ਬਿਠਾ ਕੇ ਕਹਿੰਦੀ ਆ, ਦੇਖ ਕੁੜੀਏ, ਜੇ ਤੇਰਾ ਕੋਈ ਲਾਂਭਾ ਆ ਗਿਆ, ਕੋਈ ਇਦਾਂ ਦੀ ਗੱਲ ਹੋ ਗਈ ਤੇ ਮੈਂ ਤੈਨੂੰ ਘਰੇ ਨਹੀਂ ਵੜਨ ਦੇਣਾ, ਤੇਰੇ ਪਿਓ ਨੇ ਕੁਛ ਖਾ ਕੇ ਮਰ ਜਾਣਾ, ਨਾਲ ਦੀ ਨਾਲ ਤੂੰ ਸਾਡੀ ਇੱਜ਼ਤ ਦਾ ਖਿਆਲ ਰੱਖੀ। ਤਾਂ ਸਿਮਰੀ ਆਪਣੀ ਦਾਦੀ ਨੂੰ ਭਰੋਸਾ ਦਿਵਾਉਂਦੀ ਆ ਕਿ ਦਾਦੀ ਪਲੀਜ਼ ਤੂੰ ਮੇਰੀ ਨਾ ਗੱਲ ਤੇ ਯਕੀਨ ਕਰ, ਮੈਂ ਇਦਾਂ ਦਾ ਕੋਈ ਕੰਮ ਨਹੀਂ ਕਰੂੰ ਜਿਹਦੇ ਨਾਲ ਤੁਹਾਡੀ ਇੱਜ਼ਤ ਨੂੰ ਕੋਈ ਠੇਸ ਪਹੁੰਚੂਗੀ। ਪਰ ਕਹਿੰਦੀ ਵੀ ਮੈਨੂੰ ਇਸ ਗੱਲ ਤੇ ਯਕੀਨ ਨਹੀਂ ਆਇਆ ਵੀ ਪ੍ਰੀਤ ਨੇ ਇਦਾਂ ਕਿਵੇਂ ਕੀਤਾ। ਕਹਿੰਦੀ ਚੱਲ ਫਿਰ ਹੁਣ ਤੂੰ ਪ੍ਰੀਤ ਦਾ ਖਹਿੜਾ ਛੱਡ, ਉਹਦੀ ਕਿ ਤੂੰ ਵਕੀਲ ਨਾ ਬਣ।
ਚਲੋ ਸਿਮਰੀ ਆ ਜਿਹੜੀ ਉਹ ਕਾਲਜ ਚਲੀ ਜਾਂਦੀ ਆ। ਕਾਲਜ ਜਾ ਕੇ ਉਹ ਆਪਣੀਆਂ ਸਹੇਲੀਆਂ ਨੂੰ ਮਿਲਦੀ ਆ ਤੇ ਉੱਥੇ ਆਪਣੀਆਂ ਸਹੇਲੀਆਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਆ ਵੀ ਆਪਣੀ ਸੀਨੀਅਰ ਜਿਹੜੀ ਪ੍ਰੀਤ ਸੀਗੀ, ਸਾਡੇ ਪਿੰਡ ਦੀ ਕੁੜੀ, ਉਹਦਾ ਵਿਆਹ ਹੋ ਗਿਆ? ਤਾਂ ਉਹ ਕਹਿੰਦੀਆਂ ਵੀ ਸਾਨੂੰ ਨਹੀਂ ਪਤਾ, ਸਾਡੇ ਨਹੀਂ ਧਿਆਨ 'ਚ। ਚਲੋ ਉਹ ਸਾਰਾ ਦਿਨ ਹਨਾ ਕੋਸ਼ਿਸ਼ ਕਰਦੀ ਆ ਕਿਸੇ ਨਾ ਕਿਸੇ ਨੂੰ ਪੁੱਛਣ ਦੀ, ਪਰ ਕਿਸੇ ਨੂੰ ਇਸ ਗੱਲ ਬਾਰੇ ਪਤਾ ਨਹੀਂ ਹੁੰਦਾ। ਤੇ ਉਹ ਆਉਂਦੀ ਬੱਸ ਚੜ੍ਹ ਜਾਂਦੀ ਆ ਵਾਪਸ ਪਿੰਡ ਆਉਣ ਨੂੰ। ਤੇ ਜਦੋਂ ਉਹ ਬੱਸ ਦੀ ਸੀਟ ਤੇ ਜਾ ਕੇ ਬੈਠਦੀ ਆ, ਤਾਂ ਉਹ ਬੱਸ ਦੇ ਵਿੱਚ ਪ੍ਰੀਤ ਨੂੰ ਤੇ ਉਹਦੇ ਘਰ ਵਾਲੇ ਨੂੰ ਵੇਖਦੀ ਆ। ਉਹ ਵੇਖਦੀ ਆ ਕਿ ਉਹਦੇ ਘਰ ਵਾਲਾ ਤਾਂ ਉਹੀ ਮੁੰਡਾ ਸੀ ਜਿਹੜਾ ਪ੍ਰੀਤ ਦਾ ਕਲਾਸਮੇਟ ਸੀ, ਤੇ ਇਹ ਉਸ ਮੁੰਡੇ ਨੂੰ ਵੀ ਇਹ ਚੰਗੀ ਤਰ੍ਹਾਂ ਜਾਣਦੀ ਹੁੰਦੀ ਆ ਸਿਮਰੀ। ਚਲੋ ਉਹ ਦੋਨਾਂ ਨੂੰ ਵਧੀਆ ਬੁਲਾਉਂਦੀ ਆ। ਉਸ ਤੋਂ ਬਾਅਦ ਜਿਹੜਾ ਉਹ ਮੁੰਡਾ ਹੁੰਦਾ ਗਾ, ਉਹ ਸੀਟ ਤੋਂ ਉੱਠ ਖੜਦਾ ਤੇ ਇਹਨੂੰ ਕਹਿੰਦਾ ਸਿਮਰੀ ਨੂੰ ਕਿ ਤੂੰ ਇਹਦੇ ਨਾਲ ਬਹਿ ਜਾ। ਚਲੋ ਉਹ ਪਰੇ ਹੋ ਜਾਂਦਾ ਤੇ ਸਿਮਰੀ ਪ੍ਰੀਤ ਕੋਲੇ ਬਹਿ ਜਾਂਦੀ ਆ, ਉਹਨੂੰ ਹਾਲ ਚਾਲ ਪੁੱਛਦੀ ਆ ਤੇ ਉਹਨੂੰ ਕਹਿੰਦੀ, ਅੜੀਏ ਚੱਲ ਸ਼ੁਕਰ ਹੋਇਆ ਤੂੰ ਮੈਨੂੰ ਮਿਲ ਗਈ, ਤੇਰੀ ਤਾਂ ਗੱਲ ਹੀ ਬੜੀ ਉੱਡੀ ਹੋਈ ਆ ਪਿੰਡ 'ਚ, ਕੀ ਗੱਲ ਹੋ ਗਈ? ਉਹ ਕਹਿੰਦੀ ਵੀ ਕੀ ਉੱਡ ਗਈ ਮੇਰੀ ਗੱਲ? ਵੀ ਤੂੰ ਯਾਰ ਭੱਜ ਕੇ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਾ ਲਈ, ਇਹ ਕਿਵੇਂ ਹੋ ਸਕਦਾ? ਤਾਂ ਪ੍ਰੀਤ ਆ ਜਿਹੜੀ ਫਿਰ ਉਹ ਸਿਮਰੀ ਨੂੰ ਦੱਸਦੀ ਆ ਕਿ ਸਿਮਰੀ, ਮੈਂ ਹਨਾ ਇਹਨੂੰ ਪਸੰਦ ਕਰਦੀ ਸੀ, ਜੱਗੀ ਨੂੰ ਪਸੰਦ ਕਰਦੀ ਸੀ, ਇਹ ਵੀ ਮੈਨੂੰ ਬਹੁਤ ਪਸੰਦ ਕਰਦਾ ਸੀ। ਦੇਖ, ਮੇਰਾ ਉਹ ਕੰਮ ਨਹੀਂ ਹੈਗਾ ਕਿ ਲਾਈਆਂ ਕਿਤੇ ਹੋਰ ਤੇ ਨਿਭਾਈਆਂ ਕਿਤੇ ਹੋਰ। ਅਸੀਂ ਇੱਕ ਦੂਜੇ ਨੂੰ ਵਧੀਆ ਚੰਗੀ ਤਰ੍ਹਾਂ ਸਮਝਿਆ, ਇੱਕ ਦੂਜੇ ਦੇ ਵਧੀਆ ਦੋਸਤ ਸੀ, ਸਾਡਾ ਕੋਈ ਵੀ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਸੀ, ਪਰ ਅਸੀਂ ਫੈਸਲਾ ਕੀਤਾ ਵੀ ਅਸੀਂ ਦੋਨੇ ਵਿਆਹ ਕਰਵਾ ਲਈਏ। ਹੁਣ ਦੇਖ, ਮੇਰੀ ਜਾਤ ਦਾ, ਮੇਰੇ ਧਰਮ ਦਾ, ਜਿੰਨੀ ਕੁ ਜ਼ਮੀਨ ਜਾਇਦਾਦ ਮੇਰੇ ਮਾਂ-ਬਾਪ ਨੂੰ ਮੇਰੇ ਰਿਸ਼ਤੇ ਲਈ ਚਾਹੀਦੀ ਸੀ ਮੁੰਡੇ ਕੋਲ, ਓਨੀ ਕੁ ਇਹਦੇ ਕੋਲ ਹੈਗੀ ਆ। ਸਾਰੀਆਂ ਗੱਲਾਂ ਸਹੀ ਸੀ। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਮੇਰਾ ਕਲਾਸਮੇਟ ਆ, ਆਪਣੇ ਤੋਂ ਦੋ ਪਿੰਡ ਛੱਡ ਕੇ ਆ ਉਹਦਾ ਪਿੰਡ, ਵਧੀਆ ਮੁੰਡਾ, ਵਧੀਆ ਪਰਿਵਾਰ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਤਾਂ ਮੇਰੇ ਪਾਪਾ ਨੇ ਮੈਨੂੰ ਉਦੋਂ ਹੀ ਗੁੱਤੋਂ ਫੜ ਕੇ ਕਿਹਾ ਕਿ ਉਹ ਸੀ ਘਰ ਦਾ ਦਰਵਾਜ਼ਾ, ਜੇ ਤੂੰ ਇਹ ਗੱਲ ਕਰਨੀ ਆ ਤਾਂ ਘਰੋਂ ਬਾਹਰ ਚਲੀ ਜਾ। ਕਹਿੰਦੀ ਨਾਲ ਹੀ ਮੇਰੀ ਮਾਂ ਲੱਗ ਗਈ, ਮੇਰੀ ਦਾਦੀ ਲੱਗ ਗਈ, ਮੈਂ ਉਹਨਾਂ ਦੇ ਵਾਸਤੇ ਪਾਏ ਵੀ ਮੈਂ ਕੋਈ ਇਹੋ ਜਿਹਾ ਕਦਮ ਨਹੀਂ ਚੱਕਣਾ, ਪਰ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਨੂੰ ਆਪਣਾ ਵਿਆਹ ਦਾ ਫੈਸਲਾ ਲੈਣ ਦਾ ਹੱਕ ਦੇ ਦਿਓ, ਵੀ ਉਹ ਮੁੰਡਾ ਵਧੀਆ ਗਾ, ਚੰਗਾ ਗਾ। ਪਰ ਕਹਿੰਦੀ ਮੇਰੇ ਘਰ ਦੇ ਕਹਿੰਦੇ ਵੀ ਜੇ ਤੂੰ ਉਸ ਮੁੰਡੇ ਦਾ ਨਾਂ ਲਵੇਂਗੀ ਤਾਂ ਸਮਝ ਲਾ ਤੂੰ ਸਾਡੀ ਇੱਜ਼ਤ ਨੂੰ ਦਾਗ ਲਾਵੇਂਗੀ, ਤੂੰ ਸਾਡਾ ਨੱਕ ਵੱਢ ਕੇ ਜਾਵੇਂਗੀ। ਚਲੋ ਉਹ ਬੜਾ ਹਨਾ ਆਪਣੇ ਘਰਦਿਆਂ ਨੂੰ ਮਿੰਨਤਾਂ ਕਰਦੀ ਆ, ਪਰ ਉਹਦੇ ਘਰ ਦੇ ਨਹੀਂ ਮੰਨਦੇ। ਜਦੋਂ ਉਹ ਇਹ ਸੋਚੀ ਬੈਠੀ ਹੁੰਦੀ ਆ ਵੀ ਜਿਹਦੇ ਨਾਲ ਮੇਰਾ ਪਿਆਰ ਆ, ਮੈਂ ਵਿਆਹ ਹੀ ਉਹਦੇ ਨਾਲ ਕਰਾਉਣਾ, ਵੀ ਹੋਰ ਕਿਸੇ ਨਾਲ ਤਾਂ ਮੈਂ ਖੁਸ਼ ਨਹੀਂ ਰਹਿ ਸਕਦੀ। ਫਿਰ ਉਹ ਜੱਗੀ ਨੂੰ ਕਹਿੰਦੀ ਆ ਕਿ ਜੱਗੀ, ਮੇਰੇ ਘਰਦਿਆਂ ਨੇ ਆਪਣੇ ਵਿਆਹ ਲਈ ਕਦੇ ਨਹੀਂ ਮੰਨਣਾ। ਮੇਰੀ ਭੈਣ ਨੇ ਬਹੁਤ ਮੁੰਡਿਆਂ ਨਾਲ ਹਨਾ ਮਤਲਬ ਰਿਸ਼ਤੇ ਰੱਖੇ ਬਹੁਤ, ਉਹਨੇ ਕਾਲਜ ਦੇ ਵਿੱਚ ਵੀ ਆਪਣਾ ਜਿਹੜਾ ਕਰੈਕਟਰ ਆ ਉਹ ਆਪਣਾ ਬਦਨਾਮ ਕੀਤਾ ਆਪਣੇ ਆਪ ਨੂੰ, ਵੀ ਫਿਰ ਵੀ ਉਹਨੇ ਘਰਦਿਆਂ ਦੀ ਰਜਾਮੰਦੀ ਨਾਲ ਵਿਆਹ ਕਰਾਇਆ ਤੇ ਘਰਦੇ ਉਹਨੂੰ ਚੰਗੀ ਕਹਿੰਦੇ ਆ। ਤੇ ਵੀ ਮੈਂ ਆਪਣੇ ਵਿਆਹ ਦੀ ਗੱਲ ਕੀਤੀ ਤਾਂ ਘਰਦੇ ਮੈਨੂੰ ਮਾੜੀ ਕਹਿਣ ਲੱਗ ਗਏ, ਵੀ ਮੈਂ ਤੇਰੇ ਬਿਨਾਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ। ਤੇ ਜੱਗੀ ਉਹਨੂੰ ਕਹਿੰਦਾ ਵੀ ਜੇ ਤੂੰ ਸੀਰੀਅਸ ਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਸਕਦਾ। ਚਲੋ ਉਹ ਦੋਨੋਂ ਫੈਸਲਾ ਕਰਦੇ ਆ ਤੇ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ ਆ। ਕੋਰਟ ਮੈਰਿਜ ਕਰਾ ਕੇ ਉਹ ਅਲੱਗ ਰਹਿਣ ਲੱਗਦੇ ਆ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀ-ਖੁਸ਼ੀ ਬਤੀਤ ਕਰਦੇ ਆ। ਹੁਣ ਉਹਦੇ ਕੋਰਟ ਮੈਰਿਜ ਕਰਾਉਣ ਨਾਲ ਜਿਹੜੇ ਉਹਦੇ ਮਾਂ-ਪਿਓ ਨੇ ਉਹਨਾਂ ਨੂੰ ਕਿੰਨੀ ਠੇਸ ਪਹੁੰਚੀ, ਉਹਨਾਂ ਨੂੰ ਲੱਗਿਆ ਵੀ ਸਾਡੀ ਇੱਜ਼ਤ ਆ ਜਿਹੜੀ ਉਹ ਰੁਲ ਗਈ।
ਤੇ ਚਲੋ ਉਹ ਕਹਿੰਦੀ ਵੀ ਹੁਣ ਮੈਂ ਆਪਣੇ ਮਾਪੇ ਪੇਕਿਆਂ ਨਾਲੋਂ ਟੁੱਟ ਚੁੱਕੀ ਹਾਂ, ਸਮਾਜ ਦੇ ਵਿੱਚੋਂ ਵੀ ਮੈਨੂੰ ਦੁਰਕਾਰਿਆ ਗਿਆ ਗਾ, ਵੀ ਮੇਰੇ ਵਾਸਤੇ ਇਹ ਐਡਾ ਵੱਡੀ ਗੱਲ ਇਸ਼ੂ ਬਣ ਗਿਆ ਵੀ ਮੈਂ ਤਾਂ ਜੀ ਕਿਸੇ ਦੀ ਵੀ ਨਾ ਹੋਈ, ਨਾ ਮੈਂ ਮਾਪਿਆਂ ਦੀ ਹੋਈ। ਪਰ ਕਹਿੰਦੀ ਵੀ ਮੈਂ ਆਪਣੇ ਦਿਲ ਦੀ ਗੱਲ ਆਪਣੇ ਮਾਪਿਆਂ ਨੂੰ ਦੱਸੀ ਸੀ, ਜੇ ਹੁਣ ਮੇਰੇ ਮਾਪੇ ਨਹੀਂ ਸਮਝੇ ਤਾਂ ਉਹਦੇ ਵਿੱਚ ਮੇਰਾ ਕੀ ਕਸੂਰ। ਕਹਿੰਦੀ ਜੇ ਮੈਂ ਅੱਜ ਆਪਣੇ ਮਾਪਿਆਂ ਦੇ ਆਖੇ ਲੱਗ ਕੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਾ ਲੈਂਦੀ ਤਾਂ ਮੈਂ ਸਾਰੀ ਜ਼ਿੰਦਗੀ ਉਹਨੂੰ ਨਿਆਂ ਨਹੀਂ ਸੀ ਦੇ ਸਕਣੀ, ਕਿਉਂਕਿ ਮੇਰੇ ਦਿਲ 'ਚ ਤਾਂ ਜੱਗੀ ਵਸਦਾ ਸੀ। ਤੇ ਚਲੋ ਉਹ ਸਿਮਰੀ ਹੈ ਜਿਹੜੀ, ਉਹ ਹੋਰ ਵੀ ਬਹੁਤ ਗੱਲਾਂ ਉਹਦੇ ਨਾਲ ਕਰਨਾ ਚਾਹੁੰਦੀ ਹੁੰਦੀ ਆ, ਪਰ ਉਹਨਾਂ ਦਾ ਬੱਸ ਸਟਾਪ ਆ ਗਿਆ ਤੇ ਉਹ ਬੱਸ ਤੋਂ ਉਤਰ ਗਏ। ਤੇ ਸਿਮਰੀ ਉਹਦੇ ਬਾਰੇ ਸੋਚਦੀ ਸੋਚਦੀ ਘਰ ਆ ਜਾਂਦੀ ਆ। ਘਰ ਆ ਕੇ ਉਹਦੀ ਦਾਦੀ ਕੋਲ ਬਹਿੰਦੀ ਆ ਤੇ ਚਾਹ ਹਨਾ ਉਹਦੀ ਮਾਂ ਬਣਾ ਕੇ ਲਿਆਉਂਦੀ ਆ, ਤੇ ਉਹ ਆਪਣੀ ਦਾਦੀ ਕੋਲ ਗੱਲ ਛੇੜਦੀ ਆ ਕਿ ਦਾਦੀ, ਫੌਜੀ ਦੀ ਕੁੜੀ ਪ੍ਰੀਤ ਮੈਨੂੰ ਅੱਜ ਬੱਸ 'ਚ ਮਿਲੀ ਸੀ। ਕਹਿੰਦੀ ਅੱਛਾ, ਤੂੰ ਨਾ ਉਹਦਾ ਖਹਿੜਾ ਛੱਡੀ, ਤੈਨੂੰ ਕਿੱਥੇ ਮਿਲ ਗਈ ਉਹ? ਉਹ ਕਹਿੰਦੀ ਦਾਦੀ ਵੀ ਉਹ ਕਾਲਜ ਤੋਂ ਆਏ ਸੀ, ਮੈਨੂੰ ਮਿਲੇ ਸੀ, ਤੇ ਕਹਿੰਦੀ ਮੈਂ ਉਹਦੇ ਨਾਲ ਗੱਲ ਕੀਤੀ ਸੀ ਵਿਆਹ ਕਰਵਾਉਣ ਬਾਰੇ, ਵੀ ਉਹਨੇ ਤਾਂ ਮੈਨੂੰ ਆਹ ਗੱਲ ਕਹੀ ਆ, ਵੀ ਉਹਦਾ ਕੀ ਕਸੂਰ ਆ ਇਹਦੇ ਵਿੱਚ ਜੇ ਉਹਦੇ ਘਰਦਿਆਂ ਨੇ ਵਿਆਹ ਨਹੀਂ ਕੀਤਾ। ਤਾਂ ਉਹਦੀ ਦਾਦੀ ਸੀ ਜਿਹੜੀ ਸਿਮਰੀ ਦੀ, ਉਹ ਫਿਕਰਮੰਦ ਹੋ ਜਾਂਦੀ ਆ ਵੀ ਇਹ ਪ੍ਰੀਤ ਦੀ ਹਮਾਇਤ ਕਰਦੀ ਆ, ਵੀ ਇਹ ਵੀ ਪ੍ਰੀਤ ਵਾਲੇ ਰਸਤੇ ਤੇ ਨਾ ਚੱਲੇ। ਇਸ ਕਰਕੇ ਰਾਤ ਨੂੰ ਜਦੋਂ ਉਹਦਾ ਪਾਪਾ ਘਰ ਆਉਂਦਾ ਪ੍ਰੀਤ ਦਾ, ਤੇ ਉਹਨੂੰ ਕਹਿੰਦੀ ਆ ਵੀ ਦੇਖ, ਤੂੰ ਮੇਰੀ ਗੱਲ ਮੰਨਣੀ ਆ ਜਾਂ ਨਹੀਂ ਮੰਨਣੀ? ਉਹ ਕਹਿੰਦਾ ਵੀ ਬੇਬੇ, ਮੈਂ ਅੱਜ ਤੱਕ ਤੇਰੀ ਗੱਲ ਮੋੜੀ ਆ? ਕਹਿੰਦੀ ਫਿਰ ਕਰ ਆਪਣੀ ਭੈਣ ਨੂੰ ਫੋਨ। ਆਪਣੀ ਧੀ ਨੂੰ ਫੋਨ ਲਵਾ ਕੇ ਉਹ ਕਹਿੰਦੀ ਆ ਕਿ ਜਿਹੜਾ ਤੇਰੇ ਜੇਠ ਦੇ ਮੁੰਡੇ ਦੀ ਤੂੰ ਰਿਸ਼ਤੇ ਦੀ ਦੱਸ ਪਾਈ ਸੀ, ਉਹਦੇ ਲਈ ਸਾਡੇ ਵੱਲੋਂ ਹਾਂ ਗੀ, ਤੇ ਤੁਸੀਂ ਕੁੜੀ ਨੂੰ ਸ਼ਗਨ ਕਰ ਜਾਓ। ਤੇ ਪ੍ਰੀਤ ਜਦੋਂ ਸੌਰੀ ਸਿਮਰੀ ਜਦੋਂ ਇਹ ਗੱਲ ਸੁਣਦੀ ਆ ਤੇ ਉਹ ਕਹਿੰਦੀ ਵੀ ਦਾਦੀ, ਤੈਨੂੰ ਮੇਰੇ ਵਿਆਹ ਦੀ ਕੀ ਕਾਹਲੀ ਆ? ਕਹਿੰਦੀ ਜਿਹੜੇ ਹਿਸਾਬ ਨਾਲ ਤੂੰ ਪ੍ਰੀਤ ਦੀ ਹਮਾਇਤ ਕਰਦੀ ਸੀ ਨਾ, ਕੱਲ ਨੂੰ ਤੂੰ ਵੀ ਕਿਸੇ ਮੁੰਡੇ ਨਾਲ ਭੱਜ ਗਈ ਤੇ ਸਾਡੀ ਕੀ ਇੱਜ਼ਤ ਰਹੂ। ਇਹ ਗੱਲ ਸੁਣ ਕੇ ਸਿਮਰੀ ਨੂੰ ਬਹੁਤ ਗੁੱਸਾ ਆਉਂਦਾ ਤੇ ਸਿਮਰੀ ਹੈ ਜਿਹੜੀ ਆਪਣਾ ਗੁੱਸਾ ਅੰਦਰੇ ਅੰਦਰ ਪੀ ਜਾਂਦੀ ਹੈ, ਕਿਉਂਕਿ ਉਹਦੇ ਵੱਸ 'ਚ ਨਹੀਂ ਸੀ। ਉਹ ਸਮਝਦੀ ਸੀ, ਉਹ ਸਮਝ ਗਈ ਸੀ ਕਿ ਪ੍ਰੀਤ ਦੀ ਥੋੜੀ ਜਿਹੀ ਹਮਾਇਤ ਕਰਕੇ ਮੈਂ ਆਪਣੀ ਜ਼ਿੰਦਗੀ ਦਾ ਕਿੰਨਾ ਵੱਡਾ ਜਿਹੜਾ ਗਲਤ ਕਦਮ ਚੁੱਕ ਲਿਆ, ਕਿਉਂਕਿ ਉਹਦੀ ਹਮਾਇਤ ਕਰਨ ਕਰਕੇ ਹੀ ਉਹਦੀ ਦਾਦੀ ਨੇ ਜਿੱਦ ਕਰਕੇ ਉਹਦੇ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਤੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਸਿਮਰੀ ਦਾ ਰਿਸ਼ਤਾ ਉਹਦੀ ਭੂਆ ਦੇ ਜੇਠ ਦੇ ਪੁੱਤ ਨਾਲ ਕਰ ਦਿੱਤਾ ਜਾਂਦਾ ਤੇ ਉਹ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਹੁਣ ਸਹੁਰੇ ਘਰ ਵੀ ਉਹ ਵੈਸੇ ਤਾਂ ਪੜ੍ਹਦੀ ਆ, ਪਰ ਜਦੋਂ ਉਹਨੂੰ ਦਿੱਕਤਾਂ ਆਉਂਦੀਆਂ ਨੇ ਤਾਂ ਉਹ ਇਸ ਗੱਲ ਨੂੰ ਪਛਤਾਉਂਦੀ ਰਹਿੰਦੀ ਆ ਕਿ ਮੈਨੂੰ ਕੀ ਲੋੜ ਸੀ ਪ੍ਰੀਤ ਦੀ ਹਮਾਇਤ ਕਰਨ ਦੀ, ਪ੍ਰੀਤ ਦੀ ਹਮਾਇਤ ਕਰਨ ਦੇ ਬਦਲੇ ਮੈਨੂੰ ਕੀ ਮਿਲਿਆ? ਮੇਰੀ ਆਜ਼ਾਦੀ ਖੋਹੀ ਗਈ, ਮੈਨੂੰ ਫੈਸਲੇ ਲੈਣ ਦੇ ਹੱਕ ਖੋਹੇ ਗਏ ਤੇ ਮੈਨੂੰ ਵਿਆਹ ਕੇ ਮੇਰੇ ਸਹੁਰੇ ਘਰ ਭੇਜ ਦਿੱਤਾ ਗਿਆ। ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸਹੀ ਆ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਬਹੁਤ ਵਧੀਆ ਆਪਣਾ ਜਿਹੜਾ ਕੈਰੀਅਰ ਬਣਾ ਲੈਂਦੀਆਂ, ਕੈਰੀਅਰ ਬਣਾਉਣ ਤੋਂ ਬਾਅਦ ਜੇ ਉਹ ਆਪਣੇ ਲਈ ਕਿਸੇ ਮੁੰਡੇ ਨੂੰ ਪਸੰਦ ਕਰ ਲੈਂਦੀਆਂ ਨੇ।
ਸਾਰਿਆਂ ਤੋਂ ਪਹਿਲਾਂ ਉਹਨਾਂ ਦੇ ਰਿਸ਼ਤੇ ਦੀ ਸ਼ੁਰੂਆਤ ਹੀ ਵਿਆਹ ਤੋਂ ਹੁੰਦੀ ਆ, ਵਿਆਹ ਦੀ ਗੱਲ ਤੋਂ ਹੁੰਦੀ ਆ ਵੀ ਅਸੀਂ ਵਿਆਹ ਕਰਵਾਉਣਾ। ਜੇ ਕੋਈ ਰਿਸ਼ਤਾ ਗਲਤ ਨਹੀਂ ਹੈਗਾ, ਜੇ ਕੋਈ ਦੋ ਦੋਸਤ ਬਣਦੇ ਆ ਮੁੰਡਾ ਤੇ ਕੁੜੀ, ਤੇ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਵਧੀਆ ਖੁਸ਼ ਰਹਿ ਸਕਦੇ ਹਾਂ, ਤੇ ਉਹ ਘਰਦਿਆਂ ਦੀ ਰਜ਼ਾਮੰਦੀ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਮੈਨੂੰ ਇਹ ਲੱਗਦਾ ਕਿ ਮਾਪਿਆਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਹੁਣ ਜੇ ਮਤਲਬ ਰਿੰਪੀ ਨੇ ਵਿਆਹ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਕਰਵਾ ਲਿਆ, ਪਰ ਉਹਦਾ ਜੋ ਅਤੀਤ ਸੀ ਉਹਦੇ ਬਾਰੇ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਸੀ, ਤੇ ਜੇ ਛੋਟੀ ਪ੍ਰੀਤ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ, ਇੱਥੇ ਪ੍ਰੀਤ ਦੀ ਗਲਤੀ ਘੱਟ ਤੇ ਉਹਦੇ ਮਾਪਿਆਂ ਦੀ ਗਲਤੀ ਜ਼ਿਆਦਾ, ਕਿਉਂਕਿ ਜਦੋਂ ਪ੍ਰੀਤ ਨੇ ਮੁੰਡੇ ਬਾਰੇ, ਉਹਦੇ ਖਾਨਦਾਨ ਬਾਰੇ ਸਾਰਾ ਕੁਝ ਦੱਸਿਆ ਸੀ, ਤੇ ਉਹਦੇ ਘਰਦਿਆਂ ਨੇ ਅੱਡ ਵੀ ਤਾਂ ਪ੍ਰੀਤ ਦਾ ਵਿਆਹ ਕਰਨਾ ਹੀ ਸੀ, ਉਹ ਇੱਕ ਵਾਰ ਰਿਸ਼ਤਾ ਵੇਖਦੇ। ਜ਼ਿਆਦਾਤਰ ਲੋਕਾਂ ਨੂੰ ਜਾਤ ਜਾਂ ਧਰਮ ਦਾ ਹੁੰਦਾ ਕਿ ਜਾਤ ਤੋਂ ਬਾਹਰ ਜਾਂ ਧਰਮ ਤੋਂ ਬਾਹਰ ਕੁੜੀਆਂ ਵਿਆਹ ਨਾ ਕਰਵਾਉਣ, ਪਰ ਜੇ ਇੱਕ ਕੁੜੀ ਕਹਿ ਲਓ ਪੜ੍ਹ ਲੈਂਦੀ ਆ, ਆਪਣਾ ਕੈਰੀਅਰ ਬਣਾ ਲੈਂਦੀ ਆ, ਤੇ ਇਸ ਦੌਰਾਨ ਉਹਨੇ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕੀਤੀ ਕਿ ਉਹਨਾਂ ਦੇ ਮਾਂ-ਪਿਓ ਦੀ ਇੱਜ਼ਤ ਨੂੰ ਦਾਗ ਲੱਗੇ, ਤੇ ਉਸ ਤੋਂ ਬਾਅਦ ਜੇ ਉਹ ਆਪਣੇ ਵਿਆਹ ਦਾ ਫੈਸਲਾ ਲੈਂਦੀ ਆ, ਤਾਂ ਇਹਦੇ ਬਾਰੇ ਮਾਪਿਆਂ ਨੂੰ ਥੋੜ੍ਹਾ ਸੋਚਣਾ ਚਾਹੀਦਾ। ਜੇ ਪ੍ਰੀਤ ਦੇ ਮਾਪੇ ਉਹਦਾ ਵਿਆਹ ਉਸ ਮੁੰਡੇ ਨਾਲ ਚਾਈਂ ਚਾਈਂ ਕਰਦੇ, ਨਾ ਤਾਂ ਪ੍ਰੀਤ ਦੇ ਮਾਪਿਆਂ ਦੀ ਬੇਇੱਜ਼ਤੀ ਹੋਣੀ ਸੀ ਤੇ ਨਾ ਪ੍ਰੀਤ ਦੀ ਹੋਣੀ ਸੀ। ਪਰ ਇਹ ਫੈਸਲੇ ਹੁੰਦੇ ਆ ਜਿਹੜੇ, ਇਹ ਬਹੁਤ ਵੱਡੇ ਹੁੰਦੇ ਆ, ਸੋਚ ਸਮਝ ਕੇ ਲੈਣ ਵਾਲੇ ਹੁੰਦੇ ਆ, ਇਹਨਾਂ ਤੇ ਵਿਚਾਰ ਕਰਨ ਦੀ ਲੋੜ ਹੁੰਦੀ ਆ। ਜਿਹੋ ਜਿਹੇ ਤਰੀਕੇ ਨਾਲ ਸਾਡਾ ਸਮਾਜ ਹੋ ਗਿਆ, ਬੱਚੇ ਅੱਜ ਕੱਲ੍ਹ ਪੜ੍ਹ ਲਿਖ ਗਏ, ਬੱਚਿਆਂ ਨੂੰ ਆਪਣੇ ਜੀਵਨ ਸਾਥੀ ਚੁਣਨ ਦਾ ਸਾਨੂੰ ਹੱਕ ਦੇ ਦੇਣਾ ਚਾਹੀਦਾ। ਬਹੁਤ ਸਾਰੇ ਬੱਚੇ ਆ ਜਿਹੜੇ ਛੋਟੀ ਉਮਰ ਦੇ ਵਿੱਚ ਵਿਗੜ ਜਾਂਦੇ ਆ, ਬਾਹਰ ਵੈਸੇ ਹੀ ਕੁੜੀਆਂ ਮੁੰਡਿਆਂ ਨਾਲ ਤੁਰੀਆਂ ਫਿਰਦੀਆਂ। ਅੱਜ ਕੱਲ੍ਹ ਜਿਵੇਂ ਅਸੀਂ ਵੇਖਦੇ ਹਾਂ ਕਿ ਬੱਸ ਦੇ ਵਿੱਚ ਜੇ ਕੋਈ ਕੁੜੀ ਆ ਹਨਾ ਪੜ੍ਹਨ ਜਾਂਦੀ ਆ, ਅੱਜ ਤਾਂ ਦਸਵੀਂ ਵਾਲੇ ਬੱਚੇ ਦੇ ਹੱਥ 'ਚ ਵੀ ਫੋਨ ਹੁੰਦਾ, ਉਹਨੂੰ ਕੋਈ ਲਿਆਕਤ ਨਹੀਂ ਹੁੰਦੀ ਕਿ ਮੇਰੇ ਪਿੰਡ ਦੀਆਂ ਔਰਤਾਂ ਨੇ ਜਾਂ ਬੰਦੇ ਨੇ ਬੱਸ ਦੇ ਵਿੱਚ, ਉਹ ਸ਼ਰੇਆਮ ਸਾਰਾ ਦਿਨ ਫੋਨ ਤੇ ਗੱਲਾਂ ਕਰਦੀਆਂ ਨੇ, ਵੀ ਉਹਨਾਂ ਦਾ ਵੀ ਫਿਰ ਸਮਾਜ ਕੀ ਕਰ ਲੈਂਦਾ। ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਦੋਂ ਬੱਚੇ ਥੋੜ੍ਹੇ ਵੱਡੇ ਹੋ ਜਾਂਦੇ ਆ, ਮੈਚਿਓਰ ਹੋ ਜਾਂਦੇ ਆ, ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਫੈਸਲੇ ਆ ਜਿਹੜੇ ਉਹ ਲੈਣ ਦਾ ਹੱਕ ਹੋਣਾ ਚਾਹੀਦਾ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਕਹਾਣੀ ਬਾਰੇ, ਇਸ ਗੱਲ ਬਾਰੇ, ਪ੍ਰੀਤ ਦੇ ਰਿਸ਼ਤੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਉਂਕਿ ਸਾਰਿਆਂ ਦੇ ਵਿਚਾਰ ਆ ਜਿਹੜੇ ਉਹ ਅਲੱਗ-ਅਲੱਗ ਹੋ ਸਕਦੇ ਆ। ਬਹੁਤ ਸਾਰੇ ਜਿਹੜੇ ਸਬਸਕ੍ਰਾਈਬਰ ਨੇ ਉਹ ਇਤਰਾਜ਼ ਵੀ ਕਰ ਸਕਦੇ ਨੇ, ਕਿਉਂਕਿ ਕਈਆਂ ਦੀ ਸੋਚ ਇਹ ਹੁੰਦੀ ਆ ਵੀ ਉਹਨਾਂ ਨੂੰ ਇਹ ਲੱਗਦਾ ਵੀ ਮੈਂ ਇਹ ਗੱਲ ਕਰਕੇ ਸ਼ਾਇਦ ਬੱਚਿਆਂ ਨੂੰ ਵਿਗਾੜ ਰਹੀ ਹਾਂ, ਪਰ ਨਹੀਂ, ਇਹਨਾਂ ਗੱਲਾਂ ਨਾਲ ਬੱਚੇ ਨਹੀਂ ਵਿਗੜਦੇ। ਇਹ ਕੋਈ ਵੀ ਇੱਕ ਟੌਪਿਕ ਆ, ਸਾਡੇ ਸਮਾਜਿਕ ਟੌਪਿਕ ਹੁੰਦੇ ਆ, ਉਹ 'ਤੇ ਅਸੀਂ ਚਰਚਾ ਕਰ ਸਕਦੇ ਹੁੰਦੇ ਆ। ਬਾਕੀ ਪ੍ਰੀਤ ਨੇ ਜੋ ਕੀਤਾ ਉਹਦੀ ਸਜ਼ਾ ਸਿਮਰੀ ਨੂੰ ਮਿਲ ਗਈ, ਕਿਉਂਕਿ ਸਿਮਰੀ ਨੇ ਸਿਰਫ ਉਹਦੀ ਗੱਲ ਹੀ ਕੀਤੀ ਸੀ। ਸਿਮਰੀ ਦੇ ਚਾਅ ਲਾਡ ਜਿਹੜੀਆਂ ਉਹਦੇ ਸੁਪਨੇ ਸੀ ਉਹ ਵਿੱਚ ਹੀ ਮਰ ਗਏ।
ਜੇ ਕੋਈ ਕੁੜੀ ਭੱਜ ਕੇ ਵਿਆਹ ਕਰਾਉਂਦੀ ਆ, ਇਹਦਾ ਹੋਰ ਵੀ ਅਸਰ ਹੁੰਦਾ। ਇਹਦਾ ਅਸਰ ਇਹ ਹੁੰਦਾ ਵੀ ਜਿਹੜੇ ਮਤਲਬ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਆ, ਉਹਨੇ ਭੱਜ ਕੇ ਕਿਸੇ ਮੁੰਡੇ ਨਾਲ ਵਿਆਹ ਕਰਵਾ ਲਿਆ, ਆਪਣਾ ਕੈਰੀਅਰ ਵਿੱਚੇ ਛੱਡਤਾ, ਉਹਨੂੰ ਵੇਖ ਕੇ ਬਹੁਤ ਸਾਰੇ ਪੇਰੈਂਟਸ ਆ ਜਿਹੜੇ ਆਪਣੀਆਂ ਧੀਆਂ ਨੂੰ ਪੜ੍ਹਨੋਂ ਹਟਾ ਲੈਂਦੇ ਆ। ਕਹਿੰਦੇ ਹੁੰਦੇ ਆ ਕਿ ਜੇ ਇੱਕ ਕੁੜੀ ਘਰੋਂ ਭੱਜਦੀ ਆ ਤਾਂ ਉਹ ਇਕੱਲੀ ਨਹੀਂ ਭੱਜਦੀ, ਉਹ ਆਪਣੇ ਮਾਪਿਆਂ ਦੀ ਇੱਜ਼ਤ, ਆਪਣੇ ਹਾਣ ਦੀਆਂ ਕੁੜੀਆਂ ਦੀ ਆਜ਼ਾਦੀ, ਉਹਨਾਂ ਦੇ ਚਾਅ, ਸੁਪਨੇ ਤੇ ਬਹੁਤ ਕੁਝ ਨਾਲ ਲੈ ਕੇ ਭੱਜਦੀ ਆ। ਜਿਹੜਾ ਇਸ ਸਮਾਜ ਦੇ ਵਿੱਚ ਰਹਿੰਦਾ, ਜਿਹੜਾ ਇਨਸਾਨ ਜਿਹਨੂੰ ਆਪਣੀ ਅਣਖ ਇੱਜ਼ਤ ਦੀ ਪਰਵਾਹ ਹੈਗੀ ਆ, ਉਹ ਸ਼ਾਇਦ ਸਾਰੀ ਉਮਰ ਉੱਚਾ ਨੱਕ ਕਰਕੇ ਨਹੀਂ ਜਿਉਂ ਸਕਦਾ। ਤੇ ਜਿਹੜੀਆਂ ਕੁੜੀਆਂ ਬੇਕਸੂਰੋਂ ਉਹਨਾਂ ਦੇ ਮਾਪਿਆਂ ਦੁਆਰਾ ਘਰੇ ਬਿਠਾ ਲਈਆਂ ਜਾਂਦੀਆਂ, ਉਹਨਾਂ ਦੀਆਂ ਵੀ ਬਦਦੁਆਵਾਂ ਉਹ ਨਾਲ ਲੈ ਕੇ ਜਾਂਦੀ ਆ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।